ਰਾਗੁ ਬਸੰਤੁ ਮਹਲਾ ਚੌਥਾ ਘਰ ਪਹਿਲਾ ਇਕ ਤੁਕੇ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਜਿਉ ਪਸਰੀ ਸੂਰਜ ਕਿਰਨ ਜੋਤ, ਤਿਉ ਘਟਿ ਘਟਿ ਰਮਈਆ ਓਤ ਪੋਤ। ਏਕੋ ਹਰਿ ਰਵਿਆ ਸਰਬ ਥਾਇ, ਗੁਰ ਸ਼ਬਦੀ ਮਿਲੀਏ ਮੇਰੀ ਮਾਇ। ਰਹਾਉ। ਘਟਿ ਘਟਿ ਅੰਤਰ ਏਕੋ ਹਰਿ ਸੋਇ, ਗੁਰ ਮਿਲੀਏ ਏਕ ਪ੍ਰਗਟ ਹੋਇ। ਏਕੋ ਏਕ ਰਹਿਆ ਭਰਪੂਰ, ਸਾਕਤ ਨਰ ਲੋਭੀ ਜਾਣੇ ਦੂਰ। ਏਕੋ ਏਕ ਵਰਤੇ ਹਰਿ ਲੋਇ, ਨਾਨਕ ਹਰਿ ਏਕੋ ਕਰੇ ਸੋ ਹੋਇ। ਬਸੰਤ ਮਹਲਾ ਚੌਥਾ। ਰੈਣ ਦਿਨਸ ਦੁਇ ਸੱਦੇ ਪਾਏ, ਮਨ ਹਰਿ ਸਿਮਰੋ ਅੰਤ ਸਦਾ ਰਖ ਲਏ। ਹਰਿ ਹਰਿ ਚੇਤ ਸਦਾ ਮਨ ਮੇਰੇ, ਸਭ ਆਲਸ ਦੂਖ ਭੰਜ ਪ੍ਰਭ ਪਾਇਆ। ਗੁਰਮਤਿ ਗਾਵੋ ਗੁਣ ਪ੍ਰਭ ਕੇਰੇ। ਰਹਾਉ। ਮਨਮੁਖ ਫਿਰਿ ਫਿਰਿ ਹਉਮੈ ਮੂਏ, ਕਾਲ ਦੈਤ ਸੰਘਾਰੇ ਜਮਪੁਰ ਗਏ। ਗੁਰਮੁਖ ਹਰਿ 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 ਲਿਵ ਲਾਗੇ, ਜਨਮ ਮਰਨ ਦੁਊ ਦੁਖ ਭਾਗੇ। ਭਗਤ ਜਨਾ ਕੋ ਹਰਿ ਕਿਰਪਾ ਧਾਰੀ, ਗੁਰੂ ਨਾਨਕ ਤੁਠਾ ਮਿਲਿਆ ਬਨਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।